ਮਨਮੁਖ ਦੀ ਬਿਰਤੀ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਇੱਕ ਮਨਮੁਖ ਸ਼ਬਦ ਤੇ ਦੂਜਾ ਗੁਰਮੁਖ ਸ਼ਬਦ ਕਈ ਵਾਰ ਪੜ੍ਹਦੇ ਅਤੇ ਸੁਣਦੇ ਹਾਂ। ਮਨਮੁਖ ਦਾ ਸਰੀਰ ਵੀ ਪੰਜਾਂ ਤੱਤਾਂ ਦਾ ਬਣਿਆ ਅਤੇ ਗੁਰਮੁਖ ਦਾ ਸਰੀਰ ਵੀ ਪੰਜਾਂ ਤੱਤਾਂ ਦਾ ਬਣਿਆ। ਰਹਿੰਦਾ ਉਹ ਵੀ ਇਸ ਜ਼ਮੀਨ ਦੇ ਉੱਪਰ ਅਤੇ ਬਸਤਰ ਉਹ ਵੀ ਆਮ ਸਾਦੇ ਬੰਦਿਆਂ ਦੀ ਤਰ੍ਹਾਂ ਪਹਿਨਦਾ। ਸਰੀਰਕ ਤੌਰ ਤੇ ਕੋਈ ਫਰਕ ਨਹੀਂ। ਮਨਮੁਖ ਅਤੇ ਗੁਰਮੁਖ ਦੇ ਅੰਦਰ ਸਿਰਫ ਅੰਦਰ ਦੀ ਬਿਰਤੀ ਕਰਕੇ ਬਹੁਤ ਵੱਡਾ ਫਰਕ ਹੈ। ਮਨਮੁਖ ਦੇ ਅੰਦਰ ਦੀ ਅਜਿਹੀ ਬਿਰਤੀ ਹੈ ਕਿ ਮਨੁੱਖ ਆਪਣੇ ਮੂਲ ਨੂੰ ਕਦੀ ਪਹਿਚਾਣਦਾ ਨਹੀਂ, ਪਰਮਾਤਮਾ ਨੂੰ ਆਪਣੇ ਤੋਂ ਦੂਰ ਜਾਣਦਾ। ਉਸਨੇ ਸੇਵਾ ਤਾਂ ਕੀ ਕਰਨੀ ਸੀ, ਸਗੋਂ ਸੇਵਾ ਕਰਨ ਵਾਲਿਆਂ ਦੇ ਮਜ਼ਾਕ ਉਡਾਏ। ਪਰਤ ਕੇ ਕਦੀ ਭੁੱਲ ਕੇ ਸੰਗਤ ਦੇ ਵਿੱਚੋਂ ਲੰਘ ਗਿਆ ਤਾਂ ਕਹਿਣ ਲੱਗਾ ਕਿ ਪਤਾ ਨਹੀਂ ਲੋਕ ਇੰਨਾ ਸਮਾਂ ਇੱਥੇ ਕਿਵੇਂ ਬੈਠੇ ਰਹਿੰਦੇ ਨੇ, ਮੇਰਾ ਤਾਂ ਦੋ ਮਿੰਟ ਵੀ ਉੱਥੇ ਮਨ ਨਹੀਂ ਟਿਕਦਾ। ਮਨਮੁਖ ਬੰਦਾ ਮਨਮੁਖ ਬੰਦਾ ਨਾ ਜਿਹੜਾ ਆਪਣੇ ਮੂਲ ਤੋਂ ਭੁੱਲ ਗਿਆ, ਇਸ ਨੂੰ ਇਹ ਵੀ ਪਤ ਨਹੀਂ ਪਤਾ ਕਿ ਮੈਂ ਇਸ ਸੰਸਾਰ ਤੇ ਕਰਨ ਕੀ ਆਇਆ ਹਾਂ। ਉਸ ਦੇ ਅੰਦਰ ਲਾਲਚ, ਵਾਸਨਾ ਤੇ ਜਾਂ ਫਿਰ ਅੰਦਰ ਦਾ ਅਹੰਕਾਰ। ਪਤਾ ਨਹੀਂ ਪਰਮਾਤਮਾ ਨੇ ਉਸ ਦੀ ਅਕਲ ਖੋਹ ਲਈ ਤੇ ਜਦੋਂ ਵੀ ਆਪਣੀ ਜ਼ਬਾਨ ਤੋਂ ਬੋਲਦਾ ਨਾ, ਉਸ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬੋਲ ਵਿਕਾਰਾਂ ਤੋਂ ਬਿਨਾਂ ਹੋਰ ਦੂਜੀ ਕੋਈ ਗੱਲ ਹੀ ਨਹੀਂ ਕਰਦੇ। ਸਾਹਿਬ ਕਹਿੰਦੇ ਨੇ ਕਿ ਜੋ ਪਰਮਾਤਮਾ ਨੇ ਦਿੱਤਾ ਭਾਈ, ਮਨਮੁਖ ਬੰਦਾ ਕਦੀ ਉਸ ਉੱਪਰ ਸੰਤੋਖ ਨਹੀਂ ਕਰਦਾ। ਦਿਨ ਰਾਤ ਪਰਮਾਤਮਾ ਦੀਆਂ ਦਾਤਾਂ ਮਾਣ ਕੇ ਵੀ ਪਰਮਾਤਮਾ ਨੂੰ ਉਲਾਮੇ ਦੇਈ ਜਾਂਦਾ।
ਸਾਹਿਬ ਨੇ ਬਚਨ ਕੀਤਾ ਕਿ ਇਹੋ ਜਿਹੇ ਮਨਮੁਖ ਬਿਰਤੀ ਵਾਲੇ ਬੰਦੇ ਕਿਤੇ ਮਿਲ ਜਾਣ ਤਾਂ ਗੁਰੂ ਕੇ ਸਿੱਖਾ ਤੂੰ ਪਾਸਾ ਵੱਟ ਜਾਈਂ, ਕਿਉਂਕਿ ਜਿਹੜੇ ਆਪ ਖੁਦ ਅੰਦਰੋਂ ਟੁੱਟੇ ਹੋਏ ਨੇ ਉਹਨਾਂ ਦੇ ਨੇੜੇ ਬੈਠਿਆਂ ਤੈਨੂੰ ਕਿੰਨੀ ਕੁ ਸ਼ਾਂਤੀ ਮਿਲ ਸਕਦੀ ਹੈ। ਮੂਲ ਤੋਂ ਭੁੱਲਣਾ ਕੀ ਹੈ? ਇੱਕ ਤਾਂ ਮੂਲ ਤੋਂ ਭੁੱਲਣਾ ਆਪਣੇ ਆਪ ਨੂੰ ਨਾ ਪਛਾਣਨਾ ਕਿ ਮੈਂ ਹਾਂ ਕੀ। ਦੂਜਾ ਭਾਈ ਗੁਰਦਾਸ ਜੀ ਨੇ ਮੂਲੋਂ ਭੁੱਲਿਆ ਦੇ ਅਰਥ ਬੜੇ ਸੋਹਣੇ ਕੀਤੇ ਨੇ। ਉਹ ਕਹਿੰਦੇ ਨੇ ਆਪਣੇ ਕੋਲ ਵਸਤੂ ਮੌਜੂਦ ਹੈ, ਪਰ ਆਪਣੇ ਘਰ ਵਸਤੂ ਹੋਣ ਦੇ ਬਾਵਜੂਦ ਉਸ ਦੀ ਕਦਰ ਨਾ ਜਾਣੀ। ਆਪਣੇ ਕੋਲ ਕੀਮਤੀ ਖਜ਼ਾਨਾ ਹੈ, ਪਰ ਝੋਲੀ ਅੱਡ ਕੇ ਲੋਕਾਂ ਦੇ ਦਰਵਾਜ਼ਿਆਂ ਤੇ ਮੰਗਦਾ ਪਿਆ। ਮੂਲ ਤੋਂ ਭੁੱਲੇ ਹੋਏ ਦੇ ਅਰਥ ਨੇ ਕਿ ਆਪਣੇ ਕੋਲ ਕੀਮਤੀ ਦਾਤ ਹੋਣ ਦੇ ਬਾਵਜੂਦ ਵੀ ਉਸ ਦੀ ਕਦਰ ਨਾ ਜਾਣੀ। ਭਾਈ ਸਾਹਿਬ ਨੇ ਕੁਝ ਪ੍ਰਮਾਣ ਦਿੱਤੇ ਨੇ, ਕਹਿਣ ਲੱਗੇ ਕਿ ਰਤਨ ਬੜਾ ਕੀਮਤੀ ਹੈ, ਜੇਕਰ ਕਿਸੇ ਜੌਹਰੀ ਕੋਲ ਲੈ ਕੇ ਜਾਓ ਤਾਂ ਕੀਮਤੀ ਰਤਨ ਨੂੰ ਦੇਖ ਕੇ ਜੌਹਰੀ ਉਸ ਰਤਨ ਦੀ ਕੀਮਤ ਪਾਏਗਾ, ਉਸ ਦੇ ਬਦਲੇ ਹਜ਼ਾਰਾਂ ਲੱਖਾਂ ਰੁਪਏ ਮਿਲ ਸਕਦੇ ਨੇ। ਹੁਣ ਜੇਕਰ ਕਿਸੇ ਬਾਦਸ਼ਾਹ ਦੇ ਤਾਜ ਦੇ ਵਿੱਚੋਂ ਰਤਨ ਨੂੰ ਜੜਿਆ ਜਾਵੇ ਤਾਂ ਉਸ ਦੇ ਤਾਜ ਦੀ ਕੀਮਤ ਬਹੁਤ ਜ਼ਿਆਦਾ ਹੋ ਜਾਏਗੀ। ਪਰ ਕਹਿੰਦੇ ਨੇ ਜੇਕਰ ਉਹੀ ਰਤਨ ਜਿਹੜਾ ਤਾਜ ਲਈ ਕੀਮਤੀ ਹੈ, ਜਿਹੜਾ ਜੌਹਰੀ ਦੀ ਦੁਕਾਨ ਤੇ ਕੀਮਤੀ ਹੈ, ਜਿਹੜਾ ਰਤਨ ਕਿਸੇ ਦੇ ਹਾਰ ਦੇ ਵਿੱਚ ਜੜਿਆ ਜਾਏ ਉਹ ਹਾਰ ਦੀ ਕੀਮਤ ਵੱਧ ਜਾਂਦੀ ਹੈ। ਉਹੀ ਰਤਨ ਜੇਕਰ ਕੋਈ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ ਬਾਂਦਰ ਦੇ ਗਲੇ ਵਿੱਚ ਬੰਨ੍ਹ ਦੇਵੇ ਤਾਂ ਪਿਆਰਿਓ ਚੇਤੇ ਰੱਖਿਓ, ਜਿਹੜੀ ਕੀਮਤੀ ਜਿਹੜੀ ਕੀਮਤ ਇੱਕ ਬਾਦਸ਼ਾਹ ਦੇ ਤਾਜ ਦੇ ਵਿੱਚ ਰਤਨ ਦੀ ਹੈ ਨਾ, ਉਹ ਬਾਂਦਰ ਦੇ ਗਲੇ ਵਿੱਚ ਪਏ ਹੋਏ ਰਤਨ ਦੀ ਨਹੀਂ। ਜਿਹੜੀ ਕੀਮਤ ਇੱਕ ਜੌਹਰੀ ਦੀ ਦੁਕਾਨ ਤੇ ਹੈ ਨਾ ਰਤਨ ਦੀ, ਜਿਹੜੀ ਕੀਮਤ ਇੱਕ ਸੁਹਾਗਣ ਦੇ ਹਾਰ ਦੇ ਵਿੱਚ ਹੈ ਨਾ ਰਤਨ ਦੀ, ਬਾਂਦਰ ਦੇ ਗਲੇ ਵਿੱਚ ਪਾਇਆ ਹੋਇਆ ਰਤਨ ਉਸ ਲਈ ਕੋਈ ਕੀਮਤ ਨਹੀਂ। ਉਸਨੂੰ ਇਹ ਸਮਝ ਹੀ ਨਹੀਂ ਕਿ ਮੇਰਾ ਗਲ ਅੱਜ ਕਿੰਨਾ ਕੁ ਕੀਮਤੀ ਹੋ ਗਿਆ। ਬਾਂਦਰ ਕੇਵਲ ਸਾਰਾ ਦਿਨ ਟਪੂਸੀਆਂ ਮਾਰਦਾ, ਉਸਨੂੰ ਆਪਣੇ ਗਲੇ ਦੇ ਵਿੱਚ ਪਾਏ ਹੋਏ ਇਸ ਕੀਮਤੀ ਪੱਥਰ ਦੀ ਕਦਰ ਨਹੀਂ। ਹੇ ਬੰਦਿਆ, ਮਨਮੁਖ ਬਿਰਤੀ ਵਾਲੇ ਨੂੰ ਇਹ ਸਮਝ ਹੀ ਨਹੀਂ ਕਿ ਮੇਰਾ ਜੀਵਨ ਕਿੰਨਾ ਕੁ ਕੀਮਤੀ ਹੈ।
ਜੇ ਇਸ ਦੀ ਕੀਮਤ ਪੁੱਛਣੀ ਹੈ ਨਾ, ਤਾਂ ਉਸ ਬੰਦੇ ਨੂੰ ਪੁੱਛੋ ਜਿਹੜਾ ਆਖਰੀ ਸਮੇਂ ਮੌਤ ਨਾਲ ਘੋਲ ਕਰ ਰਿਹਾ ਹੋਵੇ। ਉਸ ਨੂੰ ਪੁੱਛ ਕੇ ਵੇਖੋ ਕਿ ਇਹਨਾਂ ਸਵਾਸਾਂ ਦੀ, ਇਸ ਜ਼ਿੰਦਗੀ ਦੀ ਕੀਮਤ ਕੀ ਹੈ। ਉਹਨਾਂ ਗੁਰਮੁਖਾਂ ਨੂੰ ਪੁੱਛੋ ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੇ ਨੇ। ਉਹ ਕਹਿਣਗੇ ਇੱਕ ਇੱਕ ਸਵਾਸ ਵੀ ਲੱਖੀ ਹਜ਼ਾਰੀ ਕਦੀ ਹੱਥ ਨਹੀਂ ਆਉਂਦਾ। ਪਰ ਮਨਮੁਖ ਬੰਦੇ ਕੋਲ ਸਰੀਰ ਵੀ ਹੈ, ਜੀਵਨ ਵੀ ਹੈ, ਸਵਾਸ ਵੀ ਨੇ, ਪਰ ਉਸ ਬਾਂਦਰ ਦੀ ਬਿਰਤੀ ਵਾਂਗ ਜਿਸ ਦੇ ਗਲੇ ਦੇ ਵਿੱਚ ਪਾਇਆ ਹੋਇਆ ਕੀਮਤੀ ਰਤਨ ਹੈ, ਪਰ ਰਤਨ ਦੀ ਉਸ ਨੂੰ ਕਦਰ ਕੋਈ ਨਹੀਂ। ਤੇ ਭਾਈ ਸਾਹਿਬ ਨੇ ਦੂਸਰਾ ਪ੍ਰਮਾਣ ਦਿੱਤਾ, ਕਦੇ ਜੇਕਰ ਕਿਸੇ ਨੂੰ ਭੁੱਖ ਲੱਗੀ ਹੋਵੇ, ਉਸ ਨੂੰ ਸੁੱਕੀ ਰੋਟੀ ਵੀ ਮਿਲ ਜਾਏ ਤਾਂ ਇਨਸਾਨ ਸਬਰ ਕਰਦਾ ਹੈ। ਛੱਤੀ ਪ੍ਰਕਾਰ ਦਾ ਭੋਜਨ ਮਿਲ ਜਾਏ ਤਾਂ ਮਨੁੱਖ ਅੱਤ ਦਾ ਆਨੰਦਿਤ ਹੁੰਦਾ ਹੈ। ਪਰ ਇੱਕ ਕੜਛੀ ਸਾਰਾ ਦਿਨ ਚੌਂਕੇ ਦੇ ਵਿੱਚ ਇਹਨਾਂ ਖੱਟੇ ਮਿੱਠੇ ਸਵਾਦਿਸ਼ਟ ਪਦਾਰਥਾਂ ਦੇ ਵਿੱਚ ਘੁਲਦੀ ਹੈ, ਪਰ ਚੌਂਕੇ ਵਿੱਚ ਪਈ ਹੋਈ ਕੜਛੀ ਨੂੰ ਉਸ ਭੋਜਨ ਦੀ ਕਦਰ ਕੋਈ ਨਹੀਂ। ਜਿਸ ਨੂੰ ਭੁੱਖ ਲੱਗੀ ਹੈ ਨਾ, ਉਹ ਇਸ ਤੋਂ ਦੂਰ ਬੈਠਾ ਹੋਇਆ ਇਸ ਭੋਜਨ ਦੀ ਕਦਰ ਨੂੰ ਜਾਣਦਾ ਹੈ। ਕੜਛੀ ਸਾਰ ਕੜਛੀ ਦੇ ਕੋਲ ਭੋਜਨ ਹੈ, ਪਰ ਉਸ ਨੂੰ ਸਵਾਦ ਦਾ ਕੋਈ ਪਤਾ ਹੀ ਨਹੀਂ। ਇਸੇ ਤਰ੍ਹਾਂ ਭਾਈ ਸਾਹਿਬ ਕਹਿੰਦੇ ਨੇ ਕਿ ਕਮਲ ਦਾ ਫੁੱਲ ਖਿੜਿਆ, ਭੰਵਰੇ ਨੂੰ ਪੁੱਛ ਕੇ ਦੇਖੋ ਕਿੰਨੀ ਦੂਰ ਤੋਂ ਖਿੜੇ ਹੋਏ ਫੁੱਲ ਦੇ ਨਜ਼ਦੀਕ ਆਉਂਦਾ। ਉਸ ਦੇ ਸਿਖਰ ਤੇ ਬੈਠ ਕੇ ਮਕਰੰਦ ਦਾ ਰਸ ਮਾਣਦਾ, ਪਰ ਫੁੱਲ ਦੀਆਂ ਜੜ੍ਹਾਂ ਦੇ ਵਿੱਚ ਡੱਡੂ ਵੀ ਹੈ। ਉਹ ਕੋਲ ਪਏ ਹੋਏ ਫੁੱਲ ਦੀ ਕੀਮਤ ਨਹੀਂ ਜਾਣਦਾ। ਕੇਵਲ ਉਹ ਜੜ੍ਹਾਂ ਦੇ ਵਿੱਚ ਬੈਠਾ ਜਾਂ ਤਾਂ ਜਾਲਾ ਖਾਈ ਜਾਏਗਾ ਜਾਂ ਚਿੱਕੜ ਖਾਈ ਜਾਏਗਾ। ਪਰ ਜਿਸ ਜੜ ਦੇ ਵਿੱਚ ਬੈਠਾ ਹੈ ਨਾ, ਉਸ ਜੜ, ਉਸ ਫੁੱਲ ਦਾ ਰਸ ਕਦੀ ਨਹੀਂ ਮਾਣਦਾ। ਚੌਥਾ ਪ੍ਰਮਾਣ ਉਹਨਾਂ ਨੇ ਦਿੱਤਾ, ਕਹਿੰਦੇ ਮਿਰਗ ਦੀ ਨਾਭੀ ਦੇ ਵਿੱਚ ਕਸਤੂਰੀ ਹੈ। ਮਿਰਗ ਦੀ ਨਾਭੀ ਦੇ ਵਿੱਚ ਕਹਿੰਦੇ ਕਸਤੂਰੀ ਹੈ, ਉਸ ਦੇ ਵਿੱਚੋਂ ਮਹਿਕ ਆਉਂਦੀ ਹੈ। ਤੇ ਜਦੋਂ ਮਿਰਗ ਦੀ ਨਾਭੀ ਵਿੱਚੋਂ ਕਸਤੂਰੀ ਦਾ ਮੂੰਹ ਖੁੱਲ੍ਹਦਾ ਹੈ ਤਾਂ ਉਹ ਆਪਣੀ ਗਰਦਨ ਝੁਕਾ ਕੇ ਆਪਣਾ ਮੂੰਹ ਨੀਵਾਂ ਕਰਕੇ ਝਾੜੀਆਂ ਦੇ ਵਿੱਚ ਮੂੰਹ ਮਾਰੀ ਜਾਂਦਾ।
ਕਿਤੇ ਬਾਹਰ ਭਾਲਣ ਲੱਗ ਜਾਂਦਾ, ਜ਼ਮੀਨ ਤੇ ਆਪਣੀ ਨਾਸਕਾ ਲਾਈ ਜਾਂਦਾ। ਕਹਿਣ ਲੱਗੇ ਇਸ ਦੀ ਨਾਭੀ ਦੇ ਵਿੱਚ ਕਸਤੂਰੀ ਹੈ, ਪਰ ਕੋਲ ਕਸਤੂਰੀ ਹੋਣ ਦੇ ਬਾਵਜੂਦ ਕਦਰ ਨਹੀਂ ਜਾਣਦਾ, ਮੂਲ ਤੋਂ ਭੁੱਲ ਗਿਆ। ਸਮਝ ਹੀ ਨਾ ਪਈ ਕਿ ਮੇਰੇ ਕੋਲ ਇਹ ਕੀਮਤੀ ਸੁਗੰਧੀ ਹੈ ਤੇ ਮੈਂ ਬਾਹਰ ਕਿਉਂ ਢੂੰਡਦਾ ਫਿਰਦਾ। ਭਾਈ ਸਾਹਿਬ ਨੇ ਅਖੀਰਲਾ ਪ੍ਰਮਾਣ ਦਿੱਤਾ, ਕਹਿਣ ਲੱਗੇ ਅੰਮ੍ਰਿਤ ਵਰਗਾ ਦੁੱਧ, ਇੱਕ ਗਵਾਲਾ ਗਾਵਾਂ ਤੇ ਮੱਝਾਂ ਦਾ ਦੁੱਧ ਚੋਂਦਾ, ਅੰਮ੍ਰਿਤ ਵਰਗਾ ਦੁੱਧ ਭਾਂਡੇ ਭਰ ਕੇ ਬਾਜ਼ਾਰ ਦੇ ਵਿੱਚ ਲੈ ਗਿਆ, ਪਰ ਉਸਨੇ ਇਸ ਦੁੱਧ ਦੀ ਕਦਰ ਨਾ ਜਾਣੀ। ਕਹਿਣ ਲੱਗੇ ਦੁੱਧ ਨੂੰ ਵੇਚ ਕੇ ਜਾਂ ਖਲ ਲੈ ਆ ਗਿਆ ਜਾਂ ਚਨਿਆਂ ਦਾ ਛਿਲਕਾ ਲੈ ਕੇ ਆ ਗਿਆ। ਲੈ ਕੇ ਗਿਆ ਸੀ ਅੰਮ੍ਰਿਤ ਵਰਗਾ ਦੁੱਧ ਤੇ ਵਾਪਸ ਕੇਵਲ ਛਿਲਕੇ ਲੈ ਕੇ ਆ ਗਿਆ। ਕੋਲ ਹੋਣ ਦੇ ਬਾਵਜੂਦ ਵੀ ਕੀਮਤੀ ਚੀਜ਼ ਦੀ ਕਦਰ ਨਾ ਜਾਣੀ, ਇਸ ਨੂੰ ਕਹਿੰਦੇ ਨੇ ਕਿ ਮੂਲ ਤੋਂ ਭੁੱਲ ਗਿਆ। ਇਹ ਚੀਜ਼ਾਂ ਕੋਲ ਨੇ, ਪਰ ਉਹਨਾਂ ਦੀ ਕਦਰ ਨਾ ਹੋਣ ਦੇ ਬਾਵਜੂਦ ਕੋਲ ਪਈ ਹੋਈ ਚੀਜ਼ ਵੀ ਕੀਮਤੀ ਨਹੀਂ। ਇਸੇ ਤਰ੍ਹਾਂ ਬੇਮੁਖ ਬੰਦੇ ਨੂੰ ਰੱਬ ਨੇ ਕੀਮਤੀ ਜ਼ਿੰਦਗੀ ਦਿੱਤੀ ਹੈ, ਪਰ ਇਸ ਨੂੰ ਕੋਈ ਸਮਝ ਨਹੀਂ ਕਿ ਇਹ ਹੀਰਾ ਜਨਮ ਕਿੰਨਾ ਕੁ ਕੀਮਤੀ ਹੈ। ਮਨਮੁਖ ਬੰਦੇ ਨੂੰ ਪਰਮਾਤਮਾ ਨੇ ਅੰਦਰ ਦਾ ਹਿਰਦਾ ਦਿੱਤਾ, ਪਰ ਇਸ ਨੂੰ ਕੀ ਸਮਝ ਹੈ ਕਿ ਮੇਰੇ ਵਿੱਚ, ਮੇਰੇ ਇਸ ਹਿਰਦੇ ਦੇ ਵਿੱਚ ਨਾਮ ਦੀ ਸੁਗੰਧੀ ਹੈ। ਮਨਮੁਖ ਬੰਦੇ ਨੂੰ ਪਰਮਾਤਮਾ ਨੇ ਅੰਦਰ ਸੋਝੀ ਦਿੱਤੀ ਹੈ, ਜੇਕਰ ਜੁੜ ਜਾਏ ਤਾਂ ਨਾਮ ਦਾ ਰਸ ਚੱਖ ਸਕਦਾ ਹੈ, ਪਰ ਪੰਛੀ ਦੀ ਤਰ੍ਹਾਂ ਨਾਮ ਬਾਣੀ ਦੇ ਕੋਲ ਰਹਿੰਦਿਆਂ ਵੀ ਅੰਦਰ ਅੰਦਰ ਦਾ ਜਿਹੜਾ ਰਸ ਹੈ ਨਾ, ਉਹ ਨਹੀਂ ਮਾਣ ਸਕਿਆ। ਭਾਈ ਗੁਰਦਾਸ ਜੀ ਦਾ ਬਚਨ ਹੈ, ਰਤਨ ਮਨੀ ਗਲ ਬੰਦਰੈ, ਕਿਹੁ ਕੀਮ ਨ ਜਾਣੈ, ਕੜਛੀ ਸਾਉ ਨ ਸੰਮਲੈ, ਭੋਜਨ ਰਸ ਖਾਨੈ। ਡੱਡੂ ਚਿੱਕੜ ਵਾਸ ਹੈ, ਕਵਲੈ ਨ ਸਿਆਣੈ। ਨਾਭ ਕਸਤੂਰੀ ਮਿਰਗ ਦੈ, ਫਿਰਦਾ ਹੈਰਾਨੈ।
ਗੁੱਜਰ ਗੋਰਸ ਵੇਚ ਕੈ ਖਲ ਸੂੜੀ ਆਨੈ, ਬੇਮੁਖ ਮੂਲਹੁ ਕੁੱਥਿਆ ਦੁਖ ਸਹਿਜ ਮਾਨੈ। ਸਾਧ ਸੰਗਤ ਜੀ, ਜਿਸ ਕੋਲ ਪਰਮਾਤਮਾ ਹੋਵੇ, ਗੁਰੂ ਹੋਵੇ, ਉਸ ਨੂੰ ਭੁੱਲ ਜਾਏ ਤਾਂ ਉਹ ਬੰਦਾ ਜਮਾਂ ਦੀ ਮਾਰ ਸਹਿੰਦਾ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨਮੁਖ ਬੰਦੇ ਦੀ ਪਰਿਭਾਸ਼ਾ ਦਿੱਤੀ ਹੈ ਬਾਣੀ ਦੇ ਵਿੱਚ। ਕੀ ਕਹਿੰਦੇ? ਮਨਮੁਖ ਮੂਲਹੁ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆ ਅਣ ਦਿਨ ਗੁਜ਼ਰੈ, ਸ਼ਬਦ ਨ ਕਰਹਿ ਵਿਚਾਰ। ਸਾਰਾ ਦਿਨ ਝਗੜੀ ਜਾਏਗਾ। ਸਾਹਿਬ ਨੇ ਬਚਨ ਕੀਤਾ, ਸੁਧ ਮਤ ਕਰਤਾ ਸਭ ਹਿਰ ਲਈ, ਬੋਲਨ ਸਭ ਬੇਕਾਰ। ਮਨਮੁਖ ਬੰਦੇ ਨੂੰ ਤੁਸੀਂ ਦੇਖੋ, ਵੈਸੇ ਤਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਬੰਦਾ ਅਜਿਹਾ ਜ਼ਰੂਰ ਮਿਲਿਆ ਹੋਵੇਗਾ। ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਬਚਨ ਕਿਹਾ ਕਿ ਬੰਦੇ ਰੰਗ ਬੜਾ ਬਦਲਦੇ ਨੇ। ਕਿਵੇਂ? ਕਹਿੰਦੇ ਨੇ ਜੇਕਰ ਤੂੰ ਉਹਨਾਂ ਲੋਕਾਂ ਨੂੰ ਕੁਝ ਖਾਣ ਨੂੰ ਦੇਵੇਂ, ਉਹਨਾਂ ਦੀ ਜੇਬ ਗਰਮ ਕਰ ਦੇਵੇਂ, ਤਾਂ ਉਹ ਜਿੱਥੇ ਜਾਣਗੇ ਤੇਰੀਆਂ ਸਿਫਤਾਂ ਦੇ ਪੁਲ ਬੰਨ੍ਹਣਗੇ। ਇੰਨੀ ਸਿਫਤ ਕਰਨਗੇ ਜ਼ਮੀਨ ਤੋਂ ਚੁੱਕ ਕੇ ਅਸਮਾਨ ਤੱਕ ਲੈ ਜਾਣਗੇ, ਇੰਨੀਆਂ ਸਿਫਤਾਂ ਕਰਨਗੇ। ਇਸ ਦੇ ਵਰਗਾ ਬੰਦਾ ਕੋਈ ਨਹੀਂ। ਮੈਂ ਜਦੋਂ ਵੀ ਇਸ ਦੇ ਘਰ ਗਿਆ, ਇਸ ਨੇ ਮੈਨੂੰ ਕਦੇ ਖਾਲੀ ਨਹੀਂ ਮੋੜਿਆ। ਪਿਆਰਿਓ, ਜਿੰਨੀ ਦੇਰ ਤੱਕ ਖਾਣ ਪੀਣ ਨੂੰ ਦਿਓਗੇ, ਓਨੀ ਦੇਰ ਤੱਕ ਤੁਹਾਡੀਆਂ ਸਿਫਤਾਂ ਦਿਨ ਰਾਤ ਕਰਨਗੇ। ਜਿਸ ਦਿਨ ਉਹਨਾਂ ਦੀ ਕਰਤੂਤ ਜਾਣ ਕੇ ਆਪਣਾ ਹੱਥ ਪਿੱਛੇ ਖਿੱਚ ਲਓਗੇ, ਉਹੀ ਬੰਦੇ ਚੁਰਸਤੇ ਦੇ ਵਿੱਚ ਖਲੋ ਕੇ ਕਹਿਣਗੇ, ਮੈਂ ਤਾਂ ਭੁਲੇਖੇ ਦੇ ਵਿੱਚ ਪੈ ਗਿਆ, ਇਸ ਦੇ ਵਰਗਾ ਤਾਂ ਗੰਦਾ ਬੰਦਾ ਦੁਨੀਆ ਦੇ ਵਿੱਚ ਕੋਈ ਹੈ ਹੋਣਾ ਹੀ ਨਹੀਂ, ਹੈ ਹੀ ਨਹੀਂ। ਗੁਰੂ ਜੀ ਨੇ ਕਿਹਾ ਆਪਣਾ ਆਪ ਨਹੀਂ ਪਛਾਣਦੇ। ਹਜ਼ੂਰ ਦੀ ਬਾਣੀ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਮਨ ਮੁਖਾ ਕੇਰੀ ਦੋਸਤੀ ਮਾਇਆ ਕਾ ਸੰਬੰਧ।
ਨੌ ਸੌ ਉਨਾਹਠ ਅੰਗ ਦੇ ਉੱਪਰ ਬਚਨ ਹੈ। ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਜਿਹੜੀ ਦੋਸਤੀ ਮਾਇਆ ਤੇ ਖਲੋਤੀ ਹੈ ਨਾ, ਉਹ ਕਦੀ ਸੱਚੀ ਦੋਸਤੀ ਨਹੀਂ ਹੋ ਸਕਦੀ। ਦੁਨੀਆ ਦੇ ਵਿੱਚ ਜੇਕਰ ਰੁਪਈਏ ਕਰਕੇ ਕਿਸੇ ਨੂੰ ਮਿੱਤਰ ਬਣਾਉਂਦੇ ਹੋ ਤਾਂ ਉਹ ਸੱਚੀ ਮਿੱਤਰਤਾ ਨਹੀਂ। ਦੁਨੀਆਦਾਰਾਂ ਦੀ ਤਾਂ ਗੱਲ ਛੱਡੋ, ਜੇਕਰ ਰੁਪਈਏ ਕਰਕੇ ਰੱਬ ਨਾਲ ਤੇ ਗੁਰੂ ਨਾਲ ਦੋਸਤੀ ਪਾਉਂਦੇ ਹੋ ਤਾਂ ਬਾਬਾ ਜੀ ਨੇ ਕਿਹਾ ਲਾਲਚ ਕਰਕੇ ਰੱਬ ਦੀ ਵੀ ਦੋਸਤੀ ਤੇਰੇ ਨਾਲ ਨਹੀਂ ਨਿਭੇਗੀ। ਵੇਖਦਿਆਂ ਹੀ ਭੱਜ ਜਾਨ, ਕਦੇ ਨਾ ਪਾਇਨ ਬੰਦ। ਜਿਚਰ ਪੈਨਨ ਖਾਵਨੇ, ਤਿਚਰ ਰਖਨ ਗੰਢ। ਜਿਤ ਦਿਨ ਕਿਛ ਨ ਹੋਵਈ, ਤਿਤ ਦਿਨ ਬੋਲਨ ਗੰਧ। ਜਿਸ ਦਿਨ ਤੂੰ ਕੋਈ ਕੰਮ ਨਾ ਸਾਰਿਆ, ਯਾਦ ਰੱਖੀ ਬੰਦਿਆ, ਇਹ ਲੋਕ ਇੱਕ ਖਿੰਨ ਦੇ ਵਿੱਚ ਤੇਰੇ ਲਈ ਆਪਣੀ ਜ਼ੁਬਾਨ ਤੋਂ ਮੰਦਾ ਬੋਲਣਗੇ। ਸਾਹਿਬ ਕਹਿੰਦੇ ਸੁਧ ਮਤ ਕਰਤੈ ਸਭ ਹਿਰ ਲਈ, ਬੋਲਨ ਸਭ ਬੇਕਾਰ। ਦਿੱਤਾ ਕਿਤੈ ਨਾ ਸੰਤੋਖੀਐ, ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ। ਜਿਹੜਾ ਮੂਲ ਤੋਂ ਭੁੱਲ ਗਿਆ ਨਾ, ਉਹ ਰੱਬ ਦੇ ਦਿੱਤੇ ਹੋਏ ਤੇ ਕਦੀ ਸੰਤੋਖ ਨਹੀਂ ਕਰਦਾ। ਵੈਸੇ ਬੰਦੇ ਦਾ ਇੱਕ ਸੁਭਾਅ ਹੈ, ਜੋ ਕੁਝ ਇਸ ਨੂੰ ਪਰਮਾ-, ਪ੍ਰਾਪਤ ਹੈ ਨਾ, ਪਰਮਾਤਮਾ ਨੇ ਦਿੱਤਾ, ਉਧਰ ਕਦੀ ਝਾਤੀ ਨਹੀਂ ਮਾਰਦਾ। ਜੋ ਲੋਕਾਂ ਕੋਲ ਹੈ ਆਪਣੇ ਕੋਲ ਨਹੀਂ, ਉਸ ਨੂੰ ਯਾਦ ਕਰ ਕਰਕੇ ਪਰਮਾਤਮਾ ਨੂੰ ਉਲਾਮੇ ਦੇਈ ਜਾਏਗਾ। ਦੂਜਾ, ਜੋ ਕੁਝ ਇਸ ਨੂੰ ਮਿਲ ਜਾਏ, ਕਈ ਵਾਰੀ ਉਸ ਮਿਲੀ ਹੋਈ ਚੀਜ਼ ਨੂੰ ਸਭ ਕੁਝ ਸਮਝ ਲੈਂਦਾ। ਜਿਸ ਪਰਮਾਤਮਾ ਨੇ ਦਿੱਤਾ ਹੈ ਉਸ ਦੀ ਕਦੀ ਕੀਮਤ ਹੀ ਨਹੀਂ ਜਾਣੀ। ਗੁਰੂ ਸਾਹਿਬ ਨੇ ਮਨਮੁਖ ਦੀ ਪਰਿਭਾਸ਼ਾ ਜਿੱਥੇ ਕਈ ਕਈ ਲੰਮੇਰੇ ਸ਼ਬਦਾਂ ਵਿੱਚ ਦਿੱਤੀ ਹੈ, ਉੱਥੇ ਇੱਕ ਇੱਕ ਤੁਕ ਦੇ ਵਿੱਚ ਵੀ ਦੱਸ ਦਿੱਤਾ ਕਿ ਭਾਈ ਮਨਮੁਖ ਬਿਰਤੀ ਕੀ ਹੈ। ਆਪਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ ਨਾ, ਦੇਂਦੇ ਥਾਵੋ ਦਿੱਤਾ ਚੰਗਾ। ਜਿਸ ਥਾਂ ਤੋਂ ਦਾਤ ਮਿਲੀ ਉਸ ਨੂੰ ਤਾਂ ਚੰਗਾ ਨਾ ਸਮਝਿਆ, ਪਰ ਜਿਹੜੀ ਦਾਤ ਮਿਲ ਗਈ ਉਸ ਨੂੰ ਚੰਗਾ ਜਾਣ ਲਿਆ। ਮਨਮੁਖ ਐਸਾ ਜਾਣੀਐ, ਉਹ ਬੰਦਾ ਮਨਮੁਖ ਹੀ ਹੈ। ਇਹ, ਇਹ ਹਨ ਮਨਮੁਖ ਦੇ ਲੱਛਣ।
ਹਜ਼ੂਰ ਕਹਿੰਦੇ ਨੇ, ਜੇ ਮਨਮੁਖ ਬਿਰਤੀ ਮੰਨ ਲਿਆ ਜਾਏ ਕਿ ਕਿਸੇ ਸੰਗਤ ਦੇ ਵਿੱਚ ਆ ਵੀ ਜਾਏ, ਤੁਸੀਂ ਕਦੀ ਤਜਰਬਾ ਕਰਿਓ, ਇੱਕ ਸੰਗਤ ਦੇ ਵਿੱਚ ਆਉਂਦੇ ਨੇ ਨੇਮੀ ਬੰਦੇ, ਨੇਮੀ ਬੰਦੇ ਪ੍ਰੇਮੀ ਬਣ ਜਾਂਦੇ ਨੇ। ਜਿੱਥੇ ਨੇਮ ਹੈ ਉੱਥੇ ਪ੍ਰੇਮ ਜ਼ਰੂਰ ਉਪਜੇਗਾ। ਜਿੱਥੇ ਪ੍ਰੇਮ ਬਣ ਜਾਏ ਉੱਥੇ ਕਦੀ ਨੇਮ ਦੀ ਕੁਤਾਹੀ ਨਹੀਂ ਆਉਂਦੀ। ਕਈ ਵਾਰੀ ਅਸੀਂ ਦੁੱਖ ਸੁੱਖ ਵੇਲੇ ਗੁਰੂ ਸੰਗਤ ਤੇ ਕੀਰਤਨ ਦਾ ਆਸਰਾ ਲੈਂਦੇ ਹਾਂ। ਮਨਮੁਖ ਬੰਦਿਆਂ ਦੀ ਤੁਹਾਨੂੰ ਮੈਂ ਗੱਲ ਦੱਸਦਾ, ਤੁਸੀਂ ਤਜਰਬਾ ਕਰਕੇ ਵੇਖ ਲਿਓ। ਦੁੱਖ ਸੁੱਖ ਦੇ ਵਿੱਚ ਅਸੀਂ ਇਕੱਠੇ ਹੁੰਨੇ ਆ, ਆਸਰਾ ਲੈਂਦੇ ਆ। ਜਿਹੜੇ ਬੰਦੇ ਕਦੇ ਗੁਰੂ ਕੋਲ ਨਹੀਂ ਆਏ, ਸੰਗਤ ਦੇ ਵਿੱਚ ਨਹੀਂ ਆਏ, ਕਦੇ ਨਾਮ ਨਹੀਂ ਜਪਿਆ, ਕਦੀ ਸੇਵਾ ਸਿਮਰਨ ਨਹੀਂ ਕੀਤਾ, ਜੇ ਮੰਨ ਲਓ ਉਸ ਨੂੰ ਕਿਸੇ ਨੇ ਗਮੀ ਤੇ ਭੋਗ ਤੇ, ਕਿਸੇ ਨੇ ਜਨਮ ਦਿਨ ਤੇ ਸੱਦਾ ਪੱਤਰ ਦਿੱਤਾ ਤਾਂ ਸਮਾਜਿਕ ਤੌਰ ਤੇ ਆਉਣਾ ਪੈਂਦਾ। ਉਹਨਾਂ ਬੰਦਿਆਂ ਨੂੰ ਕਦੀ ਸੰਗਤ ਦੇ ਵਿੱਚ ਬੈਠਿਆਂ ਦੇਖਿਓ, ਉਹ ਜਾਂ ਤਾਂ ਚਾਰ ਚੁਫੇਰੇ ਝਾਕੀ ਜਾਣਗੇ ਜਾਂ ਆਪਣੇ ਅੰਗ ਖੁਰਕੀ ਜਾਣਗੇ। ਕਦੀ ਪੈਰ ਖੁਰਕ ਲਏ, ਕਦੀ ਗੋਡੇ ਖੁਰਕ ਲਏ, ਕਦੀ ਮੂੰਹ ਤੇ ਖੁਰਕ ਕਰ ਲਈ, ਕਦੀ ਹੱਥਾਂ ਨਾਲ ਕਿਸੇ ਚੀਜ਼ ਨੂੰ ਛੇੜੀ ਜਾਣਗੇ। ਇੱਥੋਂ ਤੱਕ ਕਿ ਸਾਹਮਣੇ ਕੋਈ ਪ੍ਰੇਮੀ ਪ੍ਰੇਮ ਦੇ ਨਾਲ ਭਿੱਜ ਕੇ ਕੀਰਤਨ ਕਰਦਾ, ਕਥਾ ਕਰਦਾ, ਬਾਣੀ ਪੜ੍ਹਦਾ, ਉਹ ਕੀਰਤਨ ਵਾਲੇ ਵੱਲ ਵੇਖ ਕੇ ਉਬਾਸੀਆਂ ਲਈ ਜਾਣਗੇ। ਕਿਉਂ? ਕਿਉਂਕਿ ਨਹੀਂ ਅੰਦਰ ਟਿਕਦਾ। ਉਹਨਾਂ ਦੀ ਮਜਬੂਰੀ ਹੈ, ਬੈਠਣਾ ਪੈਣਾ, ਕਿਉਂਕਿ ਰਿਸ਼ਤੇਦਾਰੀ ਹੈ। ਜੇ ਘੰਟਾ ਕੀਰਤਨ ਹੋਇਆ, ਕਥਾ ਹੋਈ, ਬਾਣੀ ਚੱਲੀ, ਤਾਂ ਉਹਨੂੰ ਬੈਠਣਾ ਪੈਣਾ। ਪਰ ਵਿਚਾਰਿਆਂ ਨੂੰ ਮੌਤ ਦਿਸਦੀ ਪਈ ਹੈ, ਬੈਠਾ ਨਹੀਂ ਜਾਂਦਾ। ਗੁਰੂ ਜੀ ਨੇ ਕਿਹਾ ਕਿ ਪ੍ਰਮਾਤਮਾ ਦੀ ਹਜ਼ੂਰੀ ਤੋਂ ਦੂਰੀ ਪੈ ਗਈ, ਰਤੀਆਂ ਹੋਈਆਂ ਰੂਹਾਂ ਪ੍ਰੇਮ ਨਾਲ ਭਿੱਜ ਗਈਆਂ, ਗੁਰੂ ਗੁਰੂ ਜਪ ਕੇ ਅੱਗੇ ਚਲੀਆਂ ਜਾਣਗੀਆਂ। ਤੇ ਕੁਝ ਬੰਦਿਆਂ ਨੂੰ ਡੇਢ ਘੰਟੇ ਦੇ ਕੀਰਤਨ ਤੋਂ ਬਾਅਦ ਦੇਖੋ ਇੰਜ ਲੱਗੇਗਾ ਜਿਵੇਂ ਬਿਲਕੁਲ ਖੁਸ਼ਕ ਹੈ, ਇਸ ਉੱਪਰ ਕੋਈ ਅਸਰ ਹੀ ਨਹੀਂ। ਮਹਾਪੁਰਸ਼ ਕਮਾਈ ਵਾਲੇ ਇੱਕ ਦਿਨ ਬਚਨ ਕਰ ਰਹੇ ਸਨ ਕਿ ਜੋ ਕੁਝ ਗੁਰੂ ਕੋਲੋਂ ਲੈ ਕੇ ਜਾਣਾ ਨਾ, ਉਹੀ ਕੁਝ ਘਰ ਦੇ ਮਕਾਨ ਦੇ ਵਿੱਚ ਰਹਿਣਾ। ਅਸੀਂ ਸੰਗਤ ਦੇ ਵਿੱਚ ਆਉਂਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਜੋ ਸੁਣਿਆ ਯਤਨ ਕਰੀਏ ਕਿ ਜਦੋਂ ਕੀਰਤਨ ਸੁਣਦੇ ਹਾਂ, ਕਥਾ ਸੁਣਦੇ ਹਾਂ, ਅੰਦਰੇ ਅੰਦਰ ਸ਼ਬਦ ਰਾਹੀਂ ਅਰਦਾਸਾਂ ਵੀ ਕਰੀਏ ਤੇ ਨਾਮ ਵੀ ਜਪਦੇ ਰਹੀਏ।
ਅਸੀਂ ਕਹਾਂਗੇ ਕਿ ਕੀਰਤਨ ਸੁਣਦਿਆਂ, ਕਥਾ ਸੁਣਦਿਆਂ, ਬਾਣੀ ਸੁਣਦਿਆਂ ਨਾਮ ਕਿਵੇਂ ਜਪਾਂਗੇ? ਨਾਮ ਜਪਣ ਦੀ ਕੀ ਲੋੜ ਹੈ? ਅੰਦਰ ਟਿਕ ਜਾਏ ਤਾਂ ਕੀਰਤਨ ਹੀ ਸਭ ਕੁਝ, ਅੰਦਰ ਟਿਕ ਜਾਏ ਤਾਂ ਕਥਾ ਬਾਣੀ ਹੀ ਸਭ ਕੁਝ ਹੈ। ਪਰ ਜੇ ਤੇਰਾ ਅੰਦਰ ਨਹੀਂ ਟਿਕਿਆ ਤੇ ਕੰਨਾਂ ਨਾਲ ਕੀਰਤਨ ਸੁਣਦਾ ਬੰਦਿਆ, ਆਪਣੇ ਅੰਦਰ ਤੂੰ ਨਾਮ ਜਪੀ ਜਾ। ਅਸੀਂ ਕਹਾਂਗੇ ਨਾ, ਕਥਾ ਦੇ ਵਿੱਚ ਨਾਮ ਕਿਵੇਂ ਜਪਿਆ ਜਾਏਗਾ? ਜੇ ਕਥਾ ਸੁਣਦਿਆਂ ਤੇਰਾ ਅੰਦਰ ਦੁਕਾਨ ਤੇ ਬੈਠ ਸਕਦਾ ਹੈ, ਜੇ ਕਥਾ ਸੁਣਦਿਆਂ ਤੇਰਾ ਮਨ ਨਿਆਣਿਆਂ ਦੇ ਸਕੂਲ ਦੇ ਵਿੱਚ ਜਾ ਸਕਦਾ ਹੈ, ਜੇ ਕਥਾ ਸੁਣਦਿਆਂ ਆਪਣੇ ਮਿੱਤਰਾਂ ਬੈਰੀਆਂ ਨੂੰ ਚੇਤੇ ਕਰ ਸਕਦਾ ਹੈ, ਤਾਂ ਕਿੰਨਾ ਚੰਗਾ ਹੋਵੇਗਾ ਬੰਦਿਆ। ਮਨ ਨੂੰ ਭਜਾਉਣ ਦੀ ਥਾਂ ਮਨ ਨੂੰ ਕਥਾ ਦੇ ਵਿੱਚ ਸੁਣਦਿਆਂ ਵਾਹਿਗੁਰੂ ਸ਼ਬਦ ਦੇ ਵਿੱਚ ਜੋੜ। ਜਿਉਂ-ਜਿਉਂ ਅੰਦਰੋਂ ਜੁੜਾਂਗੇ, ਤਿਉਂ-ਤਿਉਂ ਸੱਚਮੁੱਚ ਉਹ ਰਸ ਬਣੇਗਾ। ਸੋ ਰਹੋ ਵਿਚਾਰ, ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਜੋਗੋਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।